ਜੇ ਤੁਹਾਡਾ ਇੰਡੀਵਿਜੂਅਲੀ ਹੈਗਾ, ਮੈਂ ਜ਼ਰੂਰ ਸੁਣਨਾ ਚਾਹੂੰਗਾ।
ਚਲੋ, ਬਾਅਦ ਚ ਮਿਲਿਓ ਮੈਨੂੰ, ਮੈਂ ਸੁਣਾ ਦੂੰਗਾ। ਦੇਖੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਜਿਹੜੀ ਫਿਲਮ ਹੈ, ਤੁਸੀਂ ਮਤਲਬ ਜਿਹੜੇ ਬੰਦੇ
ਪਿੱਛੇ ਪਲੀਜ਼ ਥੋੜ੍ਹੀ।
ਅੱਜ ਦੇ ਟਾਈਮ ਦੇ ਵਿੱਚ ਜਿਹੜੇ ਹੈ, ਜੇ ਪਿਛਲੀ ਗੱਲ ਨੂੰ ਆਪਾਂ ਸੋਚੀਏ ਜਾਂ ਸਾਡੇ ਬਜ਼ੁਰਗ ਸਾਨੂੰ ਕੋਈ ਗੱਲ ਸੁਣਾਉਂਦੇ ਹੈ, ਤਾਂ ਕਈ ਵਾਰੀ ਬੱਚਿਆਂ ਨੂੰ ਜਾਂ ਤੁਹਾਨੂੰ ਵੀ ਉਹ ਯਕੀਨ ਨਹੀਂ ਆਉਂਦਾ ਵੀ ਇਹ ਕੀ ਸੱਚ ਕਹਿ ਰਹੇ ਹੈ। ਇਸ ਤਰ੍ਹਾਂ ਜਿਸ ਤਰ੍ਹਾਂ ਮੇਰੇ ਫਾਦਰ ਮੈਨੂੰ ਸੁਣਾਉਂਦੇ ਹੁੰਦੇ ਸੀਗੇ ਕਿ ਉਹਨਾਂ ਦੇ ਅੱਗੇ ਫਾਦਰ, ਹੋਰ ਉਹਨਾਂ ਦੇ ਜਿਹੜੇ ਰਿਲੇਟਿਵ ਸੀਗੇ, ਉਹ 6-6, 6.25-6 ਫੁੱਟ ਦੇ ਐਡੇ ਐਡੇ ਲੰਬੇ ਹੁੰਦੇ ਸੀਗੇ। ਐਨੀਆਂ ਗਿੱਠ ਗਿੱਠ ਨਾਪ ਕੇ ਉਹ ਰੋਟੀਆਂ ਖਾਂਦੇ ਸੀਗੇ ਤੇ ਲੇਡੀਜ਼ ਵਗੈਰਾ ਤਲਾਬ ਤੇ ਜਾ ਕੇ ਕੱਪੜੇ ਧੋਂਦੀਆਂ ਹੁੰਦੀਆਂ ਸੀ। ਸਾਨੂੰ ਯਕੀਨ ਨਹੀਂ ਹੁੰਦਾ ਸੀ। ਅਸੀਂ ਦੇਖੀ ਹੈ ਲੇਕ, ਜੇ 50 ਸਾਲ ਪੁਰਾਣਾ ਟਾਈਮ ਦੇਖੀਏ ਤੇ ਲੇਕ ਤੇ ਵੀ ਜਨਾਨੀਆਂ ਕੱਪੜੇ ਧੋ ਰਹੀਆਂ ਹੋਣਗੀਆਂ ਪਹਿਲਾਂ, ਤੇ ਹੁਣ ਉਹ ਲੇਕ ਬਣ ਗਈ ਹੈ। ਅੱਜ ਦੇ ਜੇ ਬੱਚਿਆਂ ਨੂੰ ਅਸੀਂ ਲੇਕ ਲੈ ਕੇ ਜਾਈਏ ਤਾਂ ਉਹਨਾਂ ਨੂੰ ਇਹੀ ਲੱਗੇਗਾ ਕਿ ਲੇਕ ਇਹੀ ਚੀਜ਼ ਹੁੰਦੀ ਹੈ, ਛੋਟੇ ਤਲਾਬ ਜਾਂ ਜਿਹੜੇ ਹਲਟ ਹੁੰਦੇ ਹੈ ਜਾਂ ਖੂਹ ਦੇ ਵਿੱਚੋਂ ਜਿਸ ਤਰ੍ਹਾਂ ਰੱਸੀ ਨਾਲ ਪਾਣੀ ਖਿੱਚਦੇ, ਇਹ ਚੀਜ਼ਾਂ ਉਹਨਾਂ ਨੇ ਦੇਖੀਆਂ ਨਹੀਂ, ਉਹਨਾਂ ਨੂੰ ਯਕੀਨ ਨਹੀਂ ਆਏਗਾ। ਤੇ ਬਾਜਵਾ ਸਾਹਿਬ ਦੀ ਇਹ ਮਿਹਰਬਾਨੀ ਹੈ ਕਿ ਇਹ ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਹੈ ਜਾਂ ਜਿਹੜੀ ਇਸ ਵੇਲੇ ਬਹੁਤ ਛੋਟੇ ਛੋਟੇ ਬੱਚੇ ਹੈ, ਜਿਨ੍ਹਾਂ ਨੂੰ ਸਾਡੇ ਪਿਛੋਕੜ ਦਾ ਨਹੀਂ ਪਤਾ ਵੀ ਉਸ ਵੇਲੇ ਕਿਹੋ ਜਿਹੀ ਸਾਡੀ ਵੇਸ਼ਭੂਸ਼ਾ ਹੁੰਦੀ ਸੀਗੀ, ਕਿਹੋ ਜਿਹਾ ਕਲਚਰ ਹੁੰਦਾ ਸੀਗਾ। ਔਰ ਜੇ ਇਮੇਜਿਨ ਕਰੀਏ ਆਪਾਂ ਅੱਗੇ ਵੀ ਅੱਜ ਤੋਂ 50 ਸਾਲ ਬਾਅਦ।